INDOZ TV ਦੇਖ ਰਹੇ ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਦਲਜੀਤ ਸਿੰਘ ਇੱਕ ਵਾਰ ਫੇਰ ਪ੍ਰੋਗਰਾਮ ਲੈ ਕੇ ਆਇਆ ਇੰਡੋਜ਼ ਪ੍ਰਾਈਮ, ਤੇ ਇਸ ਪ੍ਰੋਗਰਾਮ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਤੇ ਮੇਰੇ ਨਾਲ ਨੇ ਹਰਜੀਤ ਲਸਾੜਾ ਜੀ, ਜਿਹੜੇ ਕਿ ਕੁਈਨਸਲੈਂਡ ਤੋਂ ਪੰਜਾਬੀ ਟ੍ਰਿਬਿਊਨ ਦੇ ਪੱਤਰਕਾਰ ਨੇ, ਤੇ ਅਸੀਂ ਇਸ ਪ੍ਰੋਗਰਾਮ ਦੇ ਵਿੱਚ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਗੱਲਬਾਤ ਜਾਂ ਉਹ ਮੁੱਦੇ ਜਿਹੜੇ ਕਿ ਰਾਜਨੀਤਿਕ ਤੌਰ ਦੇ ਉੱਤੇ, ਧਾਰਮਿਕ ਤੌਰ ਦੇ ਉੱਤੇ ਜਾਂ ਸੱਭਿਆਚਾਰਕ ਤੌਰ ਦੇ ਉੱਤੇ ਭਖੇ ਹੋਏ ਨੇ। ਤੇ ਪੰਜਾਬ ਦੀ ਅੱਜ ਜੇ ਗੱਲ ਕਰੀਏ, ਉੱਥੇ ਵੀ ਰਾਜਨੀਤਿਕ ਮੁੱਦੇ ਕੁਛ ਭਾਰੂ ਨੇ ਤੇ ਉਹਨਾਂ ਬਾਰੇ ਚਰਚਾ ਕਰਦੇ ਹਾਂ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਹਰਜੀਤ ਲਸਾੜਾ ਜੀ ਦਾ। ਸਤਿ ਸ਼੍ਰੀ ਅਕਾਲ ਲਸਾੜਾ ਸਾਹਿਬ।
ਸਤਿ ਸ਼੍ਰੀ ਅਕਾਲ ਦਲਜੀਤ ਜੀ।
ਜੀ, ਤੇ ਲਸਾੜਾ ਸਾਹਿਬ, ਆਪਾਂ ਗੱਲ ਸ਼ੁਰੂ ਜਦੋਂ ਕਰਨੀ ਆ, ਬੜਾ ਇੰਟਰਸਟਿੰਗ ਵੈਸੇ ਬਣਿਆ ਹੋਇਆ ਕਿ ਰਵਨੀਤ ਬਿੱਟੂ ਦਿਲ ਆ ਗਿਆ ਥੋੜ੍ਹਾ ਜਿਹਾ ਕਿ ਕੁਛ ਉਹਨਾਂ ਦੇ ਬਿਆਨ ਇੱਦਾਂ ਦੇ ਆਏ ਆ ਜਿਹੜੇ ਕਿ ਕਹਿ ਸਕਦੇ ਆ ਕਿ ਜੇ ਕਾਂਗਰਸ 'ਚ ਸ਼ਾਇਦ ਹੁੰਦੇ ਤਾਂ ਨਾ ਕਦੀ ਇੱਦਾਂ ਕਹਿੰਦੇ ਪਰ ਰਵਨੀਤ ਬਿੱਟੂ ਜਿਹੜੇ ਕਿ ਕੇਂਦਰੀ ਮੰਤਰੀ ਬਣੇ ਹੋਏ ਨੇ, ਭਾਵੇਂ ਕਿ ਹਾਰ ਗਏ ਸੀ, ਹਾਰੇ ਹੋਏ ਜਾਂ ਕਹਿ ਸਕਦੇ ਆ ਹਾਰੇ ਹੋਏ ਬਣੇ ਹੋਏ ਮੰਤਰੀ ਤੇ ਰਵਨੀਤ ਬਿੱਟੂ ਹੁਣਾਂ ਨੇ ਕੁਛ ਇੱਦਾਂ ਦੇ ਬਿਆਨ ਦਿੱਤੇ ਆ ਤੇ ਛਾ ਗਏ ਆ ਗਿੱਦੜਬਾਹਾ ਜਿਮਨੀ ਚੋਣ ਦੇ ਵਿੱਚ।
ਜੀ। ਜੀ,
ਕੀ ਵਿਚਾਰ ਰੱਖਦੇ ਹੋ?
ਜੀ ਬਿਲਕੁਲ ਜੀ, ਸਨਸਨੀਖੇਜ਼ ਜਿਹਾ ਵਿਸ਼ਾ ਤੁਸੀਂ ਪਹਿਲਾਂ ਚੱਕ ਲਿਆ ਵੈਸੇ।
ਜੀ।
ਰਵਨੀਤ ਬਿੱਟੂ ਜੀ ਜਿਹੜੇ ਆਪਣੇ ਕੇਂਦਰੀ ਮੰਤਰੀ ਨੇ, ਕੇਂਦਰੀ ਵਜ਼ੀਰ ਨੇ, ਚਰਚਾ ਦੇ ਵਿੱਚ ਆਏ ਹੋਏ ਨੇ ਤੇ ਇਹਨਾਂ ਚਰਚਾਵਾਂ ਦੇ ਵਿੱਚ ਕਈ ਵਾਰ ਕੀ ਹੈ ਕਿ ਅਕਸਰ ਇਹੋ ਜਿਹਾ ਬਿਆਨਬਾਜ਼ੀ ਕੀਤੀ ਜਾਂਦੀ ਹੈ ਜਿਹੜੀ ਅਖੀਰ ਦੇ ਵਿੱਚ ਸਮਝ ਲੱਗ ਜਾਂਦੀ ਹੈ ਵੀ ਇਹ ਰਾਜਨੀਤਿਕ ਬਿਆਨਬਾਜ਼ੀ ਹੈ, ਉਹਦੇ ਵਿੱਚ ਕੱਢਣ ਪਾਉਣ ਨੂੰ ਕੁਝ ਹੈ ਨਹੀਂ ਗਾ। ਸੋ ਤੁਸੀਂ ਗੱਲ ਕੀਤੀ ਆ, ਆਪਣਾ ਸੰਕੇਤ ਦਿੱਤਾ ਵੀ ਜਿਹੜਾ ਉਹਨਾਂ ਨੇ ਅਫੀਮ ਦੇ ਉੱਪਰ ਜਾਂ ਭੁੱਕੀ ਦੇ ਉੱਪਰ ਜਾਂ
ਉਹਨਾਂ ਨੇ ਦੋ ਤਿੰਨ ਵਿਸ਼ੇ ਜਿਹੜੇ ਛੂਹੇ ਆ।
ਹਾਂਜੀ।
ਚਲੋ ਆਪਾਂ ਪਹਿਲਾਂ ਅਫੀਮ ਦੇ ਉੱਤੇ ਹੀ ਗੱਲ ਕਰ ਲੈਂਦੇ ਹਾਂ। ਉਹ ਕਹਿੰਦੇ ਆ ਵੀ ਅਫੀਮ ਜਿਹੜਾ ਆ ਇਹ ਜਿਹੜੀ ਲੀਗਲ ਹੋ ਜਾਣੀ ਚਾਹੀਦੀ ਆ ਪੰਜਾਬ ਦੇ ਵਿੱਚ, ਜਾਂ ਲੀਗਲ ਅਸੀਂ ਕਰ ਦੇਣੀ ਆ ਇਹਨੂੰ।
ਜੀ ਜੀ ਜੀ।
ਚਾਹੇ ਕਹਿ ਲਓ ਵੀ ਲੋਕੀ ਤਾਂ ਅੱਜ ਕੱਲ੍ਹ ਚੋਣਾਂ ਦੇ ਵਿੱਚ ਇਹ ਕਹਿੰਦੇ ਆ ਵੀ ਅਸੀਂ ਟਰਾਂਸਪੋਰਟੇਸ਼ਨ ਦਾ ਕੰਮ ਕਰ ਦੇਵਾਂਗੇ ਜਾਂ ਅਸੀਂ ਬੇਰੁਜ਼ਗਾਰੀ ਨੂੰ ਦੂਰ ਕਰ ਦੇਵਾਂਗੇ, ਗਰੀਬੀ ਹਟਾ ਦੇਵਾਂਗੇ।
ਜੀ,
ਇਹ ਵੀ ਇੱਕ ਮੁੱਦਾ ਲਿਆਂਦਾ। ਪਹਿਲਾਂ ਡਾਕਟਰ ਧਰਮਵੀਰ ਗਾਂਧੀ ਹੁਣੀ ਪਟਿਆਲੇ ਤੋਂ ਚੱਕਦੇ ਹੁੰਦੇ ਸੀ ਇਹ ਮੁੱਦਾ, ਅਤੇ ਇਹਨਾਂ ਨੇ ਇਹ ਮੁੱਦਾ ਫੇਰ ਲੈ ਕੇ ਆਂਦਾ ਕਿ ਜਿਸ ਤਰੀਕੇ ਦੇ ਨਾਲ ਨਸ਼ਾ ਜਿਹੜਾ ਆ, ਨਸ਼ਾ ਖਤਮ ਨਹੀਂ ਹੋ ਰਿਹਾ ਅਤੇ ਸਰਕਾਰਾਂ ਜਿਹੜੀਆਂ ਆ ਇੱਕ ਦੂਜੇ ਦੇ ਉੱਤੇ ਦੋਸ਼ ਦੇ ਰਹੀਆਂ ਆ।
ਜੀ ਬਿਲਕੁਲ।
ਰਵਨੀਤ ਬਿੱਟੂ ਨੇ ਕਿਹਾ ਆ ਵੀ ਅਸੀਂ ਅਫੀਮ ਜਿਹੜਾ ਉਹਦਾ ਅਲਟਰਨੇਟਿਵ ਦੇ ਦੇਣਾ।
ਜੀ ਜੀ। ਇਹ ਜਿਹੜਾ ਬਿਆਨਬਾਜ਼ੀ ਕੀਤੀ ਆ ਗਿੱਦੜਬਾਹਾ, ਤੁਹਾਨੂੰ ਪਤਾ ਕਿ ਉਹ ਸੀਟ ਦੇ ਉੱਪਰ ਸਭ ਤੋਂ ਜ਼ਿਆਦਾ ਗਹਿਮਾ ਗਹਿਮੀ ਆ, ਜ਼ੋਰ ਜ਼ਿਆਦਾ ਉੱਥੇ ਲੱਗਾ ਹੋਇਆ, ਇੱਜ਼ਤ ਦਾਅ 'ਤੇ ਜ਼ਿਆਦਾ ਉੱਥੇ ਲੱਗੀ ਹੋਈ ਆ। ਗਿੱਦੜਬਾਹਾ ਦੇ ਵਿੱਚ ਇਹਨਾਂ ਨੇ ਬਿਆਨ ਦਿੱਤਾ ਵੀ ਕਹਿੰਦੇ ਜਿਹੜੀ ਪੰਜਾਬ ਦੇ ਵਿੱਚ ਗ੍ਰੀਨ ਰੈਵੋਲੂਸ਼ਨ, ਹਰੀ ਕ੍ਰਾਂਤੀ ਆਈ ਸੀਗੀ, ਬੜਾ ਕਹਿ ਲਓ ਕਿ ਹਾਸੋਹੀਣਾ ਜਿਹਾ ਵੀ ਬਿਆਨ ਕਹਿ ਸਕਦੇ ਹਾਂ ਅਤੇ ਥੋੜ੍ਹਾ ਤੰਗਦਿਲੀ ਵਾਲਾ ਬਿਆਨ ਵੀ ਕਹਿ ਸਕਦੇ ਹਾਂ, ਘੁੰਮਣ ਘੇਰੀ ਜਿਹੇ 'ਤੇ ਪਾ ਤਾ।
ਜੀ,
ਕਹਿੰਦੇ ਵੀ ਅਸਲ 'ਚ ਕਿਸਾਨਾਂ ਦੀ ਮਿਹਨਤ ਕਰਕੇ ਨਹੀਂ ਆਈ ਹੈਗੀ, ਪੰਜਾਬ ਦੇ ਕਿਸਾਨਾਂ ਦੀ ਮਿਹਨਤ ਕਰਕੇ ਨਹੀਂ ਆਈ ਹੈਗੀ। ਇਹ ਤਾਂ ਜਿਹੜੇ ਉਹਨਾਂ ਦੌਰ ਦੇ ਵਿੱਚ ਅਫੀਮ ਵਗੈਰਾ ਜਾਂ ਚੂਰਾ ਪੋਸਤ ਜਾਂ ਭੁੱਕੀ ਵਗੈਰਾ ਚੱਲਦੀ ਸੀ, ਉਹਨਾਂ ਕਹਿੰਦੇ ਤਾਕਤ ਮਿਲਦੀ ਸੀ, ਬਲ ਮਿਲਦੀ ਸੀਗੀ, ਅਤੇ ਉਹਦੇ ਕਰਕੇ ਕਹਿੰਦੇ ਹਰੀ ਕ੍ਰਾਂਤੀ ਦੇ ਵਿੱਚ ਫਿਰ ਇਹ ਕਹਿ ਲਓ ਕਿ ਆਪਾਂ ਪ੍ਰਵੇਸ਼ ਕੀਤਾ ਸੀਗਾ।
ਨਹੀਂ, ਇਹ ਜਿਹੜੇ ਅਫੀਮ ਦੀ ਜਿਹੜੇ ਇਹਨੇ ਬਿਆਨ ਦਿੱਤਾ ਆ, ਮੈਨੂੰ ਤਾਂ ਲੱਗਦਾ ਇਹਨਾਂ ਨੇ ਰਿਸਰਚ ਨਹੀਂ ਕੋਈ ਕੀਤੀ।
ਜੀ
ਇਹਦਾ ਮਤਲਬ ਹੈ ਵੀ ਅਫੀਮ ਦੀ ਖੋਜ ਮੈਨੂੰ ਲੱਗਦਾ 1984 'ਚ ਹੀ ਹੋਈ ਹੋਣੀ ਆ, ਹੈ ਨਾ। ਪਹਿਲਾਂ ਵੀ ਅਫੀਮ ਲੈਂਦੇ ਹੀ ਨਹੀਂ ਸੀ ਕੋਈ, ਇਹਦਾ ਮੇਨ ਨਸ਼ੇ ਸੀਗੇ ਅਫੀਮ। ਫਿਰ ਆਪਾਂ ਖਾਦਾਂ ਨੂੰ ਕਿੱਧਰ ਪਾਵਾਂਗੇ? ਜਿਹੜੀਆਂ ਖਾਦਾਂ ਯੂਰੀਆ ਵਗੈਰਾ ਆਈਆਂ, ਡਾਇਆ ਵਗੈਰਾ ਆਈਆਂ, ਜਾਂ ਜਿਹੜੇ ਮੋਟਰਾਂ ਲੱਗੀਆਂ, ਪੰਪ ਲੱਗੇ, ਧਰਤੀ ਦੇ ਵਿੱਚੋਂ ਪਾਣੀ ਜਿਹੜਾ ਇਲੈਕਟ੍ਰੀਸਿਟੀ ਦੇ ਨਾਲ ਜਾਂ ਇੰਜਣਾਂ ਦੇ ਦੁਆਰਾ ਕੱਢਿਆ ਜਾਣ ਲੱਗਾ, ਬੀਜਾਂ ਦੀ ਸੋਧ ਹੋਈ, ਹਾਈਬ੍ਰਿਡ ਹੋਈ, ਉਹਨਾਂ ਨੇ ਹਰੀ ਕ੍ਰਾਂਤੀ ਲਿਆਂਦੀ।
ਜੀ
ਅਤੇ ਅਫੀਮ ਜਾਣੀ ਕਹਿ ਦੇਣਾ ਕਿਸਾਨਾਂ ਦੀ ਮਿਹਨਤ ਵੀ ਜਿਹੜੀ ਆ ਉਹ ਬਰਾਬਰ ਦੀ ਆ।
ਜੀ
ਇਹ ਚੀਜ਼ਾਂ ਵੀ ਕੀ ਕਰਦੀਆਂ, ਜੇ ਇਕੱਲਾ ਅਫੀਮ ਦੇ ਨਾਲ ਹੀ ਕੰਮ ਚੱਲਦਾ ਫਿਰ ਤਾਂ ਇਹਦਾ ਮਤਲਬ ਤਾਂ ਇਹ ਆ ਕਿ ਇੰਡੀਆ ਦੇ ਵਿੱਚ 2 ਜਾਂ 3 ਸਟੇਟ ਆ ਜਿੱਥੇ ਲੀਗਲ ਆ ਅਫੀਮ, ਬਾਕੀ ਜਿਹੜਾ ਆ ਫਿਰ ਰੱਬ ਆਸਰੇ ਚੱਲੀ ਜਾਂਦੇ ਆ।
ਜੀ ਜੀ। ਇਸੇ ਕਰਕੇ ਮੈਂ ਕਿਹਾ ਕਿ ਪਤਾ ਨਹੀਂ ਤਾਂ ਇਹ ਤੰਗਦਿਲੀ ਵਾਲਾ ਆ ਅਤੇ ਪਤਾ ਨਹੀਂ ਇਹ ਗੁੰਮਰਾਹ ਕਰਨ ਵਾਲਾ ਆ। ਸੋ ਜੇ ਇਹਨੂੰ ਸਾਰੇ ਨੂੰ ਆਪਾਂ ਮਿਲਾ ਕੇ ਚੱਲੀਏ ਤਾਂ ਮੈਨੂੰ ਲੱਗਦਾ ਇੱਕ ਰਾਜਨੀਤਿਕ ਬਿਆਨ ਹੀ ਆਪਾਂ ਹੌਲੀ ਹੌਲੀ ਤੱਥਾਂ ਦੇ ਨਾਲ ਉਹਦੇ ਉੱਪਰ ਆਉਂਦੇ ਹਾਂ। ਕਹਿੰਦੇ ਇਹ ਜਿਹੜਾ ਮਸਲਾ ਹੈ ਨਾ, ਇਹਨਾਂ ਨੇ ਮਸਲੇ ਦਾ ਨਾਂ ਦਿੱਤਾ ਜਿਮਨੀ ਚੋਣਾਂ ਤੱਕ, ਕਹਿੰਦੇ ਇਹੀ ਆ ਵੀ ਸਾਨੂੰ ਜਿਤਾ ਦਿਓ, ਅਸੀਂ ਇਹਨੂੰ ਫਿਰ ਗਾਹਾਂ ਪ੍ਰੋਸੀਡ ਕਰਾਂਗੇ, ਵੀ ਅਸੀਂ ਇਹਨੂੰ ਨਾ ਮਸਲੇ ਨੂੰ ਵੱਡੇ ਪੱਧਰ 'ਤੇ ਉਠਾਵਾਂਗੇ। ਵੱਡਾ ਪੱਧਰ ਦਾ ਮਤਲਬ ਇਹ ਹੈ ਕਿ ਕੇਂਦਰ ਦੇ ਕੋਲ ਜਾਉਂਗੇ ਵੀ ਇੱਥੇ ਆਹ ਚੀਜ਼ ਲਾਗੂ ਕਰ ਦਿਓ। ਵੀ ਭਲਿਓ ਮਾਨਸੋ, ਇਹਨਾਂ ਨੂੰ ਪਹਿਲਾਂ ਤਾਂ ਪੁੱਛੇ ਤੁਸੀਂ ਕਿਹੋ ਜਿਹਾ ਲੀਡਰ ਆ। ਗੁਆਂਢੀ ਮੁਲਕ ਜਿਹਦੀ ਅੱਜ ਸਾਰਾ ਸੰਸਾਰ ਚਰਚਾ ਕਰਦਾ ਵੀ ਚਾਈਨਾ ਨੇ ਬੜੀ ਤਰੱਕੀ ਕਰ ਲਈ। ਜੇ ਚਾਈਨਾ ਦੇ ਤੁਸੀਂ ਪਿਛਲੇ ਸਾਲ ਦੇਖ ਲਓ, ਜਦੋਂ ਆਪਾਂ ਕਹਿੰਦੇ ਵੀ 10-12 ਸਾਲਾਂ ਦੇ ਸੀਗੇ, ਉਦੋਂ ਕਹਿੰਦੇ ਹੁੰਦੇ ਸੀ ਵੀ ਚਾਈਨੀ ਲੋਕ ਬੜੇ ਸੁਸਤ ਨੇ। ਕਿਉਂ ਸੁਸਤ ਨੇ? ਕਿਉਂਕਿ ਅਫੀਮ ਦਾ ਬੋਲਬਾਲਾ ਉੱਥੇ ਬਹੁਤ ਸੀ, ਬੜਾ ਇਹ ਨਸ਼ਾ ਕਰਦੇ ਸੀ, ਅਫੀਮ ਦਾ ਨਸ਼ਾ ਕਰਦੇ ਸੀ। ਸਰਕਾਰਾਂ ਜਿਹੋ ਜਿਹੀਆਂ ਵੀ ਉੱਥੇ ਆਈਆਂ, ਲੇਕਿਨ ਉਹਨਾਂ ਨੇ ਆਹਿਸਤਾ ਆਹਿਸਤਾ ਕਰਕੇ ਬੜੀ ਕਹਿ ਲਓ ਕਿ ਕੋਸ਼ਿਸ਼ ਤੋਂ ਬਾਅਦ, ਸ਼ਾਇਦ ਜੇ ਉੱਥੇ ਲੋਕਤੰਤਰ ਹੁੰਦਾ ਤਾਂ ਨਾ ਵੀ ਗੱਲ ਬਣਦੀ। ਉਹ ਕੋਸ਼ਿਸ਼ ਜਿੱਦਾਂ ਦਾ ਉਹਨਾਂ ਦਾ ਸਿਸਟਮ ਸੀ, ਉਹਨਾਂ ਨੇ ਅਫੀਮ ਨੂੰ ਬੰਦ ਕੀਤਾ ਅਤੇ ਅੱਜ ਦੇਖ ਲਓ ਵੀ ਉਹੀ ਲੋਕ ਸਭ ਤੋਂ ਚੁਸਤ ਆ, ਖੇਡਾਂ ਦੇ ਵਿੱਚ ਵੀ ਅਤੇ ਕਾਰੋਬਾਰ ਦੇ ਵਿੱਚ ਵੀ ਅਤੇ ਦਿਮਾਗ ਦੇ ਵਿੱਚ ਵੀ। ਪਹਿਲੀ ਗੱਲ ਤਾਂ ਫਿਰ ਇੱਥੋਂ ਹੀ ਸਾਬਤ ਹੁੰਦੀ ਆ ਕਿ ਜੇ ਤੁਸੀਂ ਕਹਿੰਦੇ ਵੀ ਕੋਈ ਕ੍ਰਾਂਤੀ ਆ, ਸਰੀਰਕ ਕ੍ਰਾਂਤੀ ਆ ਜਾਂ ਤੁਹਾਡੀ ਕੋਈ ਸਮਾਜਿਕ ਕ੍ਰਾਂਤੀ ਆ ਜਾਂ ਤੁਸੀਂ ਕਹਿ ਲਓ ਖੇਤੀ 'ਚ ਕੋਈ ਕ੍ਰਾਂਤੀ ਆ, ਇਹ ਭਾਈ ਨਸ਼ੇ ਦੇ ਉੱਪਰ ਨਿਰਭਰ ਨਹੀਂ ਕਰਦੀ ਹੈਗੀ। ਅਤੇ
ਨਹੀਂ, ਆਪਾਂ ਇੱਥੇ ਨਾਲੇ ਜੋੜ ਲੈਂਦੇ ਹਾਂ ਅਫਗਾਨਿਸਤਾਨ।
ਜੀ
ਅਫਗਾਨਿਸਤਾਨ ਦੀ GDP ਦੇ ਵਿੱਚ ਬਹੁਤ ਮਹੱਤਵਪੂਰਨ ਯੋਗਦਾਨ ਸੀ ਅਫੀਮ ਦਾ।
ਜੀ
ਤਾਲਿਬਾਨ ਜਦੋਂ ਦਾ ਦੂਜੀ ਵਾਰ ਆਇਆ ਆ ਤੇ ਇਹਨਾਂ ਨੇ ਤਬਾਹ ਕਰ ਦਿੱਤੀ ਆ, ਉਹ ਜਿਹੜਾ ਸਿਸਟਮ ਹਿੱਲ ਗਿਆ। ਅਤੇ ਪਰ ਉਹਨਾਂ ਨੇ ਵੀ ਕਿਹਾ ਵੀ ਅਸੀਂ ਨਿਜਾਤ ਪਾਉਣਾ ਆ ਇਹ ਜਿਹੜੀ ਅਫੀਮ ਦੀ ਖੇਤੀ ਹੈਗੀ ਆ।
ਉਹਦੇ ਬਦਲ ਲੱਭੇ ਜਾ ਸਕਦੇ ਆ, ਜਾਂ ਤੁਸੀਂ ਉਨੀ ਕੁ ਕਰੋ ਜਿਹੜੀ ਸਰਕਾਰੀ ਦੇਖ ਰੇਖ ਦੇ ਵਿੱਚ ਚੱਲਦੀ ਆ।
ਹੂੰ
ਪਰ ਇੱਥੇ ਜਿਸ ਤਰ੍ਹਾਂ ਦਾ ਉਹਨਾਂ ਨੇ ਬਿਆਨ ਕੀਤਾ, ਹੁਣ ਆਪਾਂ ਇਹਨੂੰ ਪੂਰੀ ਤਰ੍ਹਾਂ ਬਿਆਨ ਨੂੰ ਚੀਰ ਫਾੜ ਕਰ ਲੈਂਦੇ ਹਾਂ, ਖੋਲ੍ਹ ਲੈਂਦੇ ਹਾਂ, ਉਹਦੇ ਤੋਂ ਤਾਂ ਫਿਰ ਗੱਲਾਂ ਐਂ ਲੱਗਦੀਆਂ ਕਿ ਐਵੇਂ ਬਸ ਕਹਿ ਲਓ ਕਿ ਦੇਖ ਲਿਆ ਵੀ ਇੱਥੇ ਨਸ਼ਾ ਚੱਲਦਾ ਆ ਅਤੇ ਉਹ ਦਿਮਾਗਾਂ ਨੂੰ ਖੁਸ਼ ਕਰਨ ਦੇ ਲਈ ਇੱਕ ਪਾਪੜ ਸੁੱਟ ਦਿਓ, ਹੋ ਸਕਦਾ ਵੋਟਾਂ 'ਚ ਕਨਵਰਟ ਹੋ ਜਾਵੇ। ਪਹਿਲੀ ਗੱਲ ਤਾਂ ਇਹ ਆ ਵੀ ਇਹਨਾਂ ਨੇ ਕੋਈ ਇਹ ਪਹਿਲੀ ਵਾਰ ਗੱਲ ਨਹੀਂ ਕੀਤੀ। ਜਦੋਂ ਡਾਕਟਰ ਗਾਂਧੀ ਹੁੰਦੇ ਸੀਗੇ ਆਮ ਆਦਮੀ ਪਾਰਟੀ ਦੇ ਵਿੱਚ, ਹੁਣ ਤਾਂ ਉਹ ਪਟਿਆਲੇ ਤੋਂ MP ਨੇ, ਉਹਨਾਂ ਨੇ ਸਭ ਤੋਂ ਪਹਿਲਾਂ ਇਹ ਮੁੱਦਾ ਚੱਕਿਆ ਸੀਗਾ।
RavneetBittu ਵੀ ਤਾਂ ਉਹਨਾਂ ਦਾ ਪਹਿਲਾਂ ਸਾਥੀ ਵੀ ਸੀਗਾ ਉਸੇ ਪਾਰਟੀ ਦਾ। ਉਦੋਂ ਕਦੀ ਇਹਨਾਂ ਨੇ ਇਸ ਵਿਸ਼ੇ ਦੇ ਉੱਪਰ ਨਾ ਤਾਂ ਗਾਂਧੀ ਦਾ ਸਾਥ ਦਿੱਤਾ ਤੇ ਨਾ ਹੀ ਕਦੀ ਕਿੰਤੂ ਪਰੰਤੂ ਕੀਤਾ ਤੇ ਨਾ ਹੀ ਕਦੀ ਹੱਲਾਸ਼ੇਰੀ ਦਿੱਤੀ। ਉਦੋਂ ਚੁੱਪੀ ਧਾਰ ਰੱਖਦੇ ਸੀਗੇ। ਹੁਣ ਜੇ ਆਪਾਂ ਮਾਨਸੂਨ ਸੈਸ਼ਨ ਦੀ ਗੱਲ ਕਰੀਏ ਆਪਣੀ ਵਿਧਾਨ ਸਭਾ ਦੀ, ਉਹਦੇ ਵਿੱਚ ਸਾਡੇ ਕੋਲ ਹਰਮੀਤ ਸਿੰਘ ਪਠਾਨ ਮਾਜਰਾ ਵਾਲੇ ਤੇ ਆਪਣੇ ਕੋਲ ਕੁਲਵੰਤ ਸਿੰਘ ਬਾਜੀਗਰ, ਆਮ ਆਦਮੀ ਪਾਰਟੀ ਦੇ ਦੋਨੋਂ ਵਿਧਾਇਕ, ਤੇ ਇਹਨਾਂ ਨੇ ਗੱਲ ਕੀਤੀ ਆ ਵੀ ਇਹਨੂੰ ਥੋੜ੍ਹਾ ਨੈਸ਼ਨਲ ਲੈਵਲ 'ਤੇ ਲੈ ਜਾਓ ਮੁੱਦੇ ਨੂੰ ਜਾਂ ਇਹਨੂੰ ਲਾਗੂ ਕਰੋ, ਪਰ ਸਰਕਾਰਾਂ ਨੇ ਉਹ ਚੀਜ਼ ਨੂੰ ਨਹੀਂ ਮੰਨਿਆ ਹੈਗਾ। ਤੁਸੀਂ ਕਿਹਾ ਸੀਗਾ ਵੀ ਕਿੰਨੇ ਕੁ ਇਲਾਕਿਆਂ ਦੇ ਵਿੱਚ ਇਹ ਖੇਤੀ ਹੁੰਦੀ ਆ, ਰਾਜਸਥਾਨ ਜਾਂ ਮੱਧ ਪ੍ਰਦੇਸ਼ ਤੇ ਉੱਤਰ ਪ੍ਰਦੇਸ਼। ਪਰ ਵਿਚਾਰਨ ਵਾਲੀ ਇੱਥੇ ਇਹ ਗੱਲ ਹੈ ਦਲਜੀਤ ਜੀ ਕਿ ਇਹਨਾਂ ਦੇ ਵਿੱਚ BJP ਦੀਆਂ ਸਰਕਾਰਾਂ ਆ, ਲੇਕਿਨ ਅਫੀਮ ਡੋਡੇ ਜਿਹੜਾ ਚੂਰਾ ਪੋਸਤ ਆ ਉਹਦੇ ਠੇਕੇ ਬੰਦ ਨੇ ਉੱਥੇ। ਖੇਤੀ ਕਰਨ ਦਾ ਮਤਲਬ ਦਲਜੀਤ ਜੀ ਕੀ ਆ ਕਿ ਇਹਦੇ ਫਿਰ ਸ਼ਰਾਬ ਵਾਂਗੂ ਠੇਕੇ ਖੋਲ੍ਹੇ ਜਾਣਗੇ। ਕੈਨੇਡਾ ਦੇ ਵਿੱਚ ਵੀ ਕਹਿੰਦੇ ਭੁੱਕੀ ਦੇ ਠੇਕੇ ਖੁੱਲ੍ਹ ਗਏ ਆ। ਪਰ ਇਹਦਾ ਮਤਲਬ ਇਹ ਹੈ ਕਿ ਜੇ ਪੰਜਾਬ ਦੇ ਵਿੱਚ ਸਾਡੀ ਸ਼ਰਾਬ ਦੀ ਖਪਤ ਦਾ ਨਹੀਂ ਸਾਨੂੰ ਪਤਾ ਲੱਗਦਾ ਇਹ ਕਿੰਨੇ ਕੁ ਢੋਲ ਪੀ ਜਾਂਦੇ ਆ, ਤੇ ਇਹਦੇ ਜੇ ਠੇਕੇ ਖੁੱਲ੍ਹ ਗਏ ਤਾਂ ਫਿਰ ਸਾਡਾ ਜਿਹੜਾ ਸਮਾਜਿਕ ਤਾਣਾ ਬਾਣਾ ਉਹ ਕਿੱਧਰ ਨੂੰ ਜਾਊਗਾ, ਉਹ ਸਾਰਿਆਂ ਨੂੰ ਦਿਸਦਾ ਹੀ ਆ। ਰਾਜਸਥਾਨ ਦੇ ਵਿੱਚ 1 ਅਪ੍ਰੈਲ 2016 ਨੂੰ ਠੇਕੇ ਬੰਦ ਕਰ ਦਿੱਤੇ ਸੀਗੇ। ਹੁਣ ਜਿਹੜੇ ਬਿੱਟੂ ਸਾਹਿਬ ਹੁਣੀ ਕਹਿੰਦੇ ਆ ਵੀ ਇਹਦੀ ਜੇ ਖੇਤੀ ਕਰ ਲੂੰਗੇ ਡਾਈਵਰਸੀਫਿਕੇਸ਼ਨ ਹੋ ਜਾਊਗੀ, ਕਿਸਾਨਾਂ ਦੀ ਇਨਕਮ ਵੀ ਵੱਧ ਜਾਣੀ ਆ, ਥੋੜ੍ਹੀ ਜਗ੍ਹਾ ਦੇ ਵਿੱਚ ਜ਼ਿਆਦਾ ਮੋਟੇ ਪੈਸੇ ਬਣ ਜਾਇਆ ਕਰਨੇ ਆ, ਕੁਛ ਆਪਣੇ ਕਿਸਾਨ ਪੰਜਾਬ ਦੇ ਖੁਸ਼ਹਾਲ ਹੋ ਜਾਣਗੇ। ਵੀ ਭਾਈ ਸਾਰੇ ਮੁਲਕ ਦੇ ਕਿਸਾਨਾਂ ਨੂੰ ਫਿਰ ਖੁਸ਼ਹਾਲ ਹੀ ਕਰ ਦਿਓ, ਛੱਡੋ ਝੋਨੇ ਕਣਕਾਂ ਤੋਂ, ਬੀਜੋ ਇਹ। ਇੱਥੇ ਥੋੜ੍ਹਾ ਜਿਹਾ ਆਪਾਂ ਦੇਖਣਾ ਵੀ ਇਹਨਾਂ ਦੀ ਗੱਲਾਂ 'ਚ ਲੋਚਾ ਹੁੰਦਾ ਕੀ ਆ। ਪਹਿਲੀ ਗੱਲ ਤਾਂ ਇਹ ਹੈ ਕਿ ਜੇ ਇਹਨਾਂ ਅਫੀਮ ਦੀ ਖੇਤੀ ਹੁੰਦੀ ਆ, ਆਪਾਂ ਤਾਂ ਇਕੱਲਾ ਸ਼ਬਦ ਅਫੀਮ ਲੈ ਲੈਂਦੇ ਹਾਂ, ਇਹਦੇ ਵਿੱਚ ਹੋਰ ਵੀ ਬਹੁਤ ਚੀਜ਼ਾਂ ਆਉਂਦੀਆਂ ਜਦੋਂ ਪ੍ਰੋਸੈਸ ਹੁੰਦਾ ਸਾਰਾ ਇਹ। ਪਹਿਲੀ ਗੱਲ ਤਾਂ ਨਿਯਮਾਂ ਦੇ ਨਾਲ ਹੁੰਦੀ ਆ ਔਰ ਇਹ ਨਿਯਮ ਸਰਕਾਰ ਲੈ ਕੇ ਆਉਂਦੀ ਆ, ਸਰਕਾਰ ਦੇ ਗੌਰਮੈਂਟ ਦੇ ਕੰਟਰੋਲ ਦੇ ਵਿੱਚ ਸਾਰਾ ਕੁਝ ਚੱਲਦਾ ਆ। ਇਹਦਾ ਮਤਲਬ ਖੁੱਲ੍ਹੇ ਹੱਥ, ਕਿਸੇ ਦੇ ਹੱਥ 'ਚ ਕੁਛ ਨਹੀਂ ਹੈਗਾ। ਜਾਂ ਜਿੱਦਾਂ ਬਿੱਟੂ ਨੇ ਬਿਆਨ ਦਿੱਤਾ ਕਿ ਖੁੱਲ੍ਹੇ ਹੱਥ ਪੈਸੇ ਕਮਾਓ, ਉਹ ਬਈ ਇਹਦੇ ਵਿੱਚ ਤੁਸੀਂ ਖੁੱਲ੍ਹੇ ਹੱਥ ਪੈਸੇ ਕਿਵੇਂ ਕਮਾ ਲਓਗੇ? ਅਗਰ ਦਲਜੀਤ ਸਿੰਘ ਦੇ ਕੋਲ 5 ਖੇਤ ਆ ਤਾਂ ਦਲਜੀਤ ਸਿੰਘ 5 ਖੇਤਾਂ ਦੇ ਵਿੱਚ ਅਫੀਮ ਬੀਜ ਕੇ ਉਹਨੂੰ ਖੁੱਲ੍ਹੇ ਬਾਜ਼ਾਰ ਦੇ ਵਿੱਚ ਵੇਚ ਦੇਗਾ, ਉਹ ਤਾਂ ਇੱਕ ਬਹੁਤ ਵੱਡਾ ਜੁਰਮ ਹੋ ਜਾਏਗਾ। ਸੋ ਅਫੀਮ ਦੀ ਖੇਤੀ ਕਰਨ ਦਾ ਮਤਲਬ ਇਹ ਨਹੀਂ ਹੈਗਾ ਕਿ ਤੁਹਾਡੇ ਖੁੱਲ੍ਹੇ ਗੱਫੇ ਆ ਜਾਣਗੇ ਜਾਂ ਤੁਸੀਂ ਖੁਸ਼ਹਾਲ ਹੋ ਜਾਓਗੇ। ਇਹ ਗਲਤ ਬਿਆਨਬਾਜ਼ੀ, ਇਹਦੇ ਉੱਪਰ ਵਿਰੋਧੀਆਂ ਨੂੰ ਵੀ ਐਕਸ਼ਨ ਲੈਣਾ ਚਾਹੀਦਾ ਅਤੇ ਕੋਰਟ ਨੂੰ ਵੀ ਐਕਸ਼ਨ ਲੈਣਾ ਚਾਹੀਦਾ ਆ। ਦੂਸਰੇ ਪਾਸੇ ਸਾਡੇ ਕੋਲ ਜਿਹੜਾ ਅਫੀਮ ਦਾ ਜਿਹੜਾ ਇਹ ਕਨਸੈਪਟ ਆ, ਜੇ ਆਪਾਂ ਕਹੀਏ ਵੀ ਸ਼ੁਰੂ ਕਦੋਂ ਹੋਇਆ ਸੀਗਾ, ਬ੍ਰਿਟਿਸ਼ ਰਾਜ ਦੇ ਵਿੱਚ ਜੂਨ 1949 ਦੇ ਵਿੱਚ ਇਹ ਅਫੀਮ ਦਾ ਕਨਸੈਪਟ ਸ਼ੁਰੂ ਹੋਇਆ, ਯਾਨੀ ਕਿ ਉੱਥੋਂ ਇਹ ਕੰਪੇਨ ਚੱਲਣੀ ਸ਼ੁਰੂ ਹੋਈ ਆ। 1980 ਤੱਕ ਦਲਜੀਤ ਜੀ ਆਪਾਂ ਜੇ ਗੱਲ ਕਰੀਏ ਤਾਂ ਸਾਡੇ ਕੋਲ 1200 ਨਸ਼ੇੜੀ ਸੀਗੇ ਰਜਿਸਟਰਡ ਦਰਜ ਪੰਜਾਬ ਦੇ ਵਿੱਚ। ਅਤੇ ਜੇ ਹੁਣ ਅੱਜ ਦੀ ਆਪਾਂ ਗੱਲ ਕਰੀਏ ਤਾਂ ਸਾਡੇ ਕੋਲ ਸਿਰਫ 10 ਰਜਿਸਟਰ ਨਸ਼ੇੜੀ ਆ। ਊਂ ਚਾਹੇ ਆਪਾਂ ਕਹਿ ਲਈਏ ਪੰਜਾਬ ਦੇ ਵਿੱਚ ਭੁੱਕੀ ਅਫੀਮ ਪਤਾ ਨਹੀਂ ਸਿੰਥੈਟਿਕ ਨਸ਼ੇ ਕਿਹੜੇ ਚੱਲਦੇ ਆ। ਹੁਣ ਇੱਥੇ ਇੱਕ ਹਾਸੋਹੀਣੀ ਗੱਲ ਦੇਖੋ, ਜਦੋਂ ਆਪਾਂ ਕਹਿੰਦੇ ਆ ਵੀ ਸ਼ਬਦ ਆਪਾਂ ਅਮਲੀ ਕਹਿੰਦੇ ਆ ਵੀ ਕਿਸੇ ਪਿੰਡ ਦੇ ਵਿੱਚ ਇੱਕ ਜਾਂ ਦੋ ਅਮਲੀ ਹੁੰਦੇ ਆ, ਅਮਲੀ ਨੂੰ ਦੂਜੇ ਨਸ਼ੇੜੀਆਂ ਦੇ ਨਾਲ ਆਪਾਂ ਡਿਫਰੈਂਸ਼ੀਏਟ ਕਰ ਦਿੰਦੇ ਹਾਂ ਕਿ ਉਹ ਤਾਂ ਚੱਲ ਜੀ ਮਾੜਾ ਮੋਟਾ ਨਸ਼ਾ ਕਰਦਾ, ਇਹ ਪੱਕਾ ਅਮਲੀ ਆ।
ਹੂੰ
ਇਹ ਪੱਕੇ ਅਮਲੀ ਦੀ ਡੈਫੀਨੇਸ਼ਨ ਕੀ ਹੁੰਦੀ ਆ, ਅੱਜ ਆਪਾਂ ਇਹਨੂੰ ਵੀ ਕਲੀਅਰ ਕਰ ਦਿੰਦੇ ਆ। ਪੱਕੇ ਅਮਲੀ ਦੀ ਡੈਫੀਨੇਸ਼ਨ ਇਹ ਆ ਕਿ ਉਹਨੇ ਆਪਣੇ ਆਪ ਨੂੰ ਸਰਕਾਰੀ ਕਾਗਜ਼ਾਂ 'ਚ ਫਾਰਮ ਭਰ ਕੇ ਰਜਿਸਟਰਡ ਕਰਵਾਇਆ ਹੋਇਆ ਕਿ ਮੈਨੂੰ ਇਸ ਚੀਜ਼ ਦੀ ਲਤ ਲੱਗੀ ਹੋਈ ਆ, ਮੇਰਾ ਇਹ ਤੋਂ ਬਗੈਰ ਗੁਜ਼ਾਰਾ ਨਹੀਂ, ਮੈਨੂੰ ਸਰਕਾਰੀ ਤੌਰ 'ਤੇ ਜਿਹੜਾ ਸਰਕਾਰ ਦੇ ਕੰਟਰੋਲ ਦੇ ਵਿੱਚ ਨਸ਼ਾ ਹੁੰਦਾ ਆ, ਮੈਨੂੰ ਉੱਥੋਂ ਦਿੱਤੀ ਜਾਵੇ ਐਜ਼ ਏ ਦਵਾਈ।
ਤੇ ਮੈਨੂੰ ਪ੍ਰੋਵਾਈਡ ਕਰੋ। ਹੂੰ
ਅਤੇ ਇਹਦਾ ਮਤਲਬ ਇਹ ਹੈ ਕਿ ਉਹਨੇ ਜਦੋਂ ਫਾਰਮ ਭਰਿਆ ਸੀ ਉਹਦੇ ਵਿੱਚ ਉਹਦਾ ਨਾਂ, ਐਡਰੈਸ ਔਰ ਕਿੰਨੇ ਚਿਰ ਤੋਂ ਇਹ ਲਤ ਲੱਗੀ ਹੋਈ ਆ, ਉਹ ਸਾਰੀਆਂ ਚੀਜ਼ਾਂ ਕਾਊਂਟ ਹੋ ਕੇ ਫਿਰ ਉਹਨੂੰ ਸਰਟੀਫਿਕੇਟ ਮਿਲ ਜਾਂਦਾ, ਪ੍ਰਮਾਣਿਤ ਹੋ ਜਾਂਦਾ ਕਿ ਹੁਣ ਤੂੰ ਪੱਕਾ ਅਮਲੀ ਆ, ਤੈਨੂੰ ਸਰਕਾਰ ਵੱਲੋਂ ਇਹ ਮਿਲੂਗੀ। ਮਤਲਬ ਕਿ ਤੁਸੀਂ ਸਾਰੇ ਪੰਜਾਬ ਨੂੰ ਇਹ ਬਿਆਨ ਦੇ ਕੇ ਪੱਕੇ ਅਮਲੀ ਬਣਾਉਣ 'ਤੇ ਲਾਉਣਾ ਆ। ਸੋ ਮੇਰੇ ਹਿਸਾਬ ਦੇ ਨਾਲ ਇੱਕ ਨਿਰਾ ਪੁਰਾ ਇਹ ਨਾ ਰਾਜਨੀਤਿਕ ਬਿਆਨ ਆ, ਇਹ 'ਤੇ ਥੋੜ੍ਹਾ ਜਿਹਾ ਸੰਕੋਚ ਕਰਨਾ ਚਾਹੀਦਾ।
ਜਦ ਕਿ ਚਾਹੀਦਾ ਤਾਂ ਇਹ ਆ ਵੀ ਨਸ਼ੇ ਜਿਹੜੇ ਆ ਬਿਲਕੁਲ ਖਤਮ ਹੋਣੇ ਚਾਹੀਦੇ ਆ, ਹਨਾ?
ਜੀ ਬਿਲਕੁਲ
ਵੀ ਉਹਨੂੰ ਆਪਾਂ ਇਹ ਕਹਿ ਦਈਏ ਵੀ ਜਿਹੜਾ ਚਿੱਟਾ ਪੀਂਦਾ ਆ ਉਹਨੂੰ ਆਪਾਂ ਇਹ ਕਹਿ ਦਈਏ ਵੀ ਤੂੰ ਫੀਮ ਖਾ ਲਾ, ਜਾਂ ਕਹਿ ਲਓ ਇਹ ਅਲਟਰਨੇਟਿਵ ਤਾਂ ਆਪਾਂ ਇੱਦਾਂ ਕਹਿ ਨਹੀਂ ਸਕਦੇ।
ਜੀ ਜੀ।
ਤਾਂ ਉਹਨੂੰ ਤਾਂ ਸਮਾਂ ਕਿ ਆਪਾਂ ਇਹ ਕਹੀਏ ਕਿ ਤੂੰ ਕਿਸੇ ਤਰ੍ਹਾਂ ਦਾ ਨਸ਼ਾ ਜਿਹੜਾ ਆ ਉਹ ਨਹੀਂ ਕਰਨਾ, ਸਿਹਤ ਦੇ ਲਈ ਹਾਨੀਕਾਰਕ ਆ। ਇਹ ਤਾਂ ਚਲੋ ਇੱਕ
ਵੈਸੇ ਵੀ ਦਲਜੀਤ ਜੀ, ਸਮਾਜਿਕ ਪੱਖ ਤੋਂ ਇਹ ਕੋਈ ਵਧੀਆ ਗੱਲ ਨਹੀਂ ਹੈਗੀ ਕਿ ਤੁਸੀਂ ਇਹ ਕਹਿ ਦਿਓ ਕਿ ਤੁਹਾਡੀ ਪੈਸਾ ਜੇ ਜ਼ਰੂਰੀ ਆ ਤਾਂ ਤੁਹਾਡੀ ਇਨਕਮ ਸੋਰਸ ਹੀ ਆਪਾਂ ਨਸ਼ਿਆਂ 'ਚੋਂ ਲੈ ਕੇ ਆਉਣਾ। ਭਾਈ ਨਸ਼ੇ ਵਧਣਗੇ ਤਾਂ ਉੱਥੇ ਕਤਲੋਗਾਰਤ ਵਧੇਗੀ, ਸਮਾਜ ਦਾ ਤਾਣਾ ਬਾਣਾ ਖਰਾਬ ਹੋਏਗਾ।
ਹੂੰ
ਇਹ ਮੇਰੇ ਖਿਆਲ ਵੀ ਕੋਈ ਚੰਗੀਆਂ ਗੱਲਾਂ ਨਹੀਂ ਹੈਗੀਆਂ ਜਿਹੜੀਆਂ ਕਰਦੇ ਆ।
ਜੀ ਬਿਲਕੁਲ। ਤੇ ਇੱਕ ਉਹਨਾਂ ਨੇ ਪਰਿਵਾਰਵਾਦ ਦੀ ਵੀ ਇਹਦੇ ਵਿੱਚ ਗੱਲ ਕੀਤੀ ਸੀ ਕਿ ਜਿਹੜਾ ਕਾਂਗਰਸ ਆ ਉਹ ਪਰਿਵਾਰਵਾਦ ਦਾ ਬੜਾ ਸ਼ਿਕਾਰ ਆ ਤੇ ਪਰਿਵਾਰਵਾਦ ਦੇ, ਪਰ ਉਹ ਇਹ ਪਰਿਵਾਰ ਤਾਂ ਇਹਨਾਂ ਦਾ ਵੀ ਲਗਭਗ ਮੈਨੂੰ ਲੱਗਦਾ ਸੁੱਖ ਨਾਲ ਕੋਈ ਘਰ ਦਾ ਜੀਅ ਨਹੀਂ ਹੋਣਾ ਜਿਹੜਾ ਕੋਈ MLA ਜਾਂ MP ਬਣਿਆ ਨਹੀਂ, ਹੈ ਨਾ?
ਜੀ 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 ਬਿਲਕੁਲ ਬਿਲਕੁਲ ਜੀ
ਤੇ ਅੱਗੇ ਉਹਨਾਂ ਨੇ ਗ੍ਰੀਨ ਰੈਵੋਲੂਸ਼ਨ ਦੀ ਤੁਸੀਂ ਗੱਲ ਕਰ ਦਿੱਤੀ ਤੇ ਕਿਸਾਨਾਂ ਦੇ ਉੱਤੇ ਬੜਾ ਜ਼ੋਰਦਾਰ ਹਮਲਾ ਕੀਤਾ।
ਜੀ
ਕਿਸਾਨਾਂ ਨੂੰ ਤਾਂ ਲੰਮੇ ਹੱਥੀਂ ਲਿਆ ਤੇ ਕਾਂਗਰਸ ਦੀ ਸਰਕਾਰ ਵੇਲੇ ਇੰਨੇ ਜ਼ਿਆਦਾ ਅਗਰੈਸਿਵ ਨਹੀਂ ਸੀਗੇ ਜਾਂ ਕਾਂਗਰਸ ਦੇ ਵਿੱਚ ਹੁੰਦੇ ਹੋਏ। ਤੇ ਹੁਣ ਉਹਨਾਂ ਨੇ ਕਿਹਾ ਵੀ ਜਿਹੜੇ ਕਿਸਾਨ ਲੀਡਰ ਆ, ਜਦੋਂ ਜਿਮਨੀ ਚੋਣਾਂ ਤੋਂ ਬਾਅਦ ਅਸੀਂ ਉਹਨਾਂ ਦਾ ਇੱਕ ਜਾਇਜ਼ਾ ਕਰਨਾ ਆ, ਆਡਿਟ ਕਰਨਾ ਉਹਨਾਂ ਦੀ ਇਨਕਮ ਦਾ, ਉਹ ਕਹਿੰਦੇ ਆ ਵੀ ਕਰਪਸ਼ਨ ਦੇ ਨਾਲ ਇਹਨਾਂ ਨੇ ਪੈਸੇ ਬਣਾਏ ਹੋਏ ਆ, ਇਹ ਸੈਲਰਾਂ ਦੇ ਮਾਲਕ ਵੀ ਆ, ਆੜ੍ਹਤੀਏ ਆ।
ਜੀ।
ਦੇਖੋ ਸੈਲਰਾਂ ਦੇ ਮਾਲਕ ਹੋਣਾ ਜਾਂ ਆੜ੍ਹਤੀਏ ਹੋਣਾ ਇਹ ਕੋਈ ਪਾਪ ਨਹੀਂ ਹੈਗਾ ਜਾਂ ਕ੍ਰਾਈਮ ਨਹੀਂ ਹੈਗਾ, ਕੋਈ ਵੀ ਹੋ ਸਕਦਾ। ਪਰ ਉਹਨਾਂ ਨੇ ਕੁਆਸਚਨ ਚੱਕੇ ਆ, ਇਹ ਕਿੰਨੇ ਕੁ ਜਾਇਜ਼ ਆ ਇਹ ਜਿਹੜੇ ਕੁਆਸਚਨ ਉਹਨਾਂ ਚੱਕੇ ਆ ਵੀ ਜਿਹੜਾ ਪੈਸਾ ਬਣਾਇਆ ਇਹਨਾਂ ਨੇ ਉਹ ਇੱਦਾਂ ਹੀ ਧਰਨਿਆਂ ਦੇ ਵਿੱਚੋਂ ਸਮਝੌਤੇ ਕਰਾ ਕਰਾ ਬਣਾਇਆ ਹੋਇਆ?
ਦਲਜੀਤ ਜੀ, 3 ਸਾਲ ਲੰਘ ਗਏ ਸਰਕਾਰ ਨੂੰ, ਠੀਕ ਹੈ ਜੀ। ਜੇ ਤੁਸੀਂ ਜਾਂਚ ਕਰਵਾਉਣੀ ਸੀ, ਜੇ ਤੁਹਾਨੂੰ ਲੱਗਦਾ ਹੀ ਸੀਗਾ, ਤੁਹਾਡੀ ਸਰਕਾਰ ਆ, 3 ਸਾਲਾਂ ਦੇ ਵਿੱਚ ਤੁਹਾਡੇ ਕੋਲੋਂ ਉਹਦੀ ਜਾਂਚ ਨਹੀਂ ਹੋ ਸਕੀ। ਕਿਸਾਨ ਅੰਦੋਲਨ ਤੋਂ ਬਾਅਦ ਤੁਸੀਂ ਬੈਕਫੁੱਟ 'ਤੇ ਚਲੇ ਗਏ ਆ ਕਿ ਚਲੋ ਅਸੀਂ ਬਿੱਲ ਵਾਪਸ ਲੈ ਲਏ ਆ। ਤੁਹਾਡੇ ਵਿੱਚ ਤਾਂ ਫਿਰ ਅੜੀ ਆਉਣੀ ਚਾਹੀਦੀ ਸੀ, ਦਿਮਾਗ ਦੇ ਵਿੱਚ ਖਾਰਾ ਆਉਣਾ ਚਾਹੀਦਾ ਸੀ ਕਿ ਨਹੀਂ ਇਹਨਾਂ ਦੀ ਜਾਂਚ ਕਰਾਓ, ਇਹ ਤਾਂ ਘਪਲਿਆਂ ਮਾਰ ਕੇ ਆਪਣੇ ਆਪ ਨੂੰ ਕਿਸਾਨ ਆਗੂ ਬਣਾ ਕੇ ਇਹ ਤਾਂ ਸ਼ੈਲਰਾਂ ਦੇ ਮਾਲਕ ਬਣੇ ਪਏ, ਤਾਂ ਆੜ੍ਹਤੀਏ ਬਣੇ ਪਏ ਆ।
ਉਦੋਂ ਤੁਸੀਂ ਜਾਂਚ ਕਰਵਾਈ ਨਹੀਂ ਹੈਗੀ। ਹੁਣ ਜਿਮਨੀ ਚੋਣਾਂ ਤੇ ਆ ਕੇ ਤੁਸੀਂ ਇਹ ਬਿਆਨ ਕਰਦੇ ਹੋ ਕਿ ਅਸੀਂ ਜਿਮਨੀ ਚੋਣਾਂ ਤੋਂ ਇੱਕਦਮ ਬਾਅਦ ਕਿਸਾਨ ਆਗੂਆਂ ਦੀ ਜਾਂਚ ਕਰਾਵਾਂਗੇ ਕਿ ਉਹਨਾਂ ਨੇ ਜਾਇਦਾਦ ਕਿੱਦਾਂ ਬਣਾਈ ਹੈ, ਕਿਉਂਕਿ ਉਹ ਬਹੁਤੇ ਜਿਹੜੇ ਕਿਸਾਨ ਆਗੂ ਉਹਨਾਂ ਦੇ ਆਪਣੇ ਸ਼ੈਲਰ ਪਾਏ ਹੋਏ ਆ ਜਾਂ ਉਹ ਵੱਡੇ ਵੱਡੇ ਆੜ੍ਹਤੀਏ ਬਣੇ ਹੋਏ ਆ। ਸੋ ਇਸ ਚੀਜ਼ ਨੂੰ ਨਾ ਦਲਜੀਤ ਜੀ ਦੋ ਕੁ ਐਂਗਲਾਂ ਤੋਂ ਦੇਖਣਾ ਪਏਗਾ। ਪਹਿਲੀ ਗੱਲ ਤਾਂ ਉਹਨਾਂ ਨੇ ਕਿਸਾਨਾਂ ਦੇ ਬਾਬਤ ਥੋੜ੍ਹੇ ਜਿਹੇ ਕਹਿ ਲਓ ਕਿ ਤਕੜੇ ਸ਼ਬਦ ਜਾਂ ਵੀ ਹੋਰ ਹਿਸਾਬ ਨਾਲ ਬੋਲਿਆ ਆ, ਤਾਲੀਬਾਨਾਂ ਦੇ ਨਾਲ ਵੀ ਉਹਨਾਂ ਨੂੰ ਥੋੜ੍ਹਾ ਕੰਪੇਅਰ ਕਰ ਦਿੱਤਾ ਆ। ਹੁਣ ਤੁਹਾਡੇ ਵਿਸ਼ੇ 'ਤੇ ਆਉਣ ਤੋਂ ਪਹਿਲਾਂ ਮੈਂ ਇਹਨੂੰ ਨਾਲ ਜੋੜਦਾ। ਇੱਕ ਪਾਸੇ ਉਹ ਕਿਸਾਨ ਆਗੂ ਨੂੰ ਕਹਿੰਦੇ ਜੀ ਇਹ ਤਾਲੀਬਾਨਾਂ ਦੇ ਵਾਂਗੂ ਆਪਣਾ ਹੁਕਮ ਚਲਾਉਂਦੇ ਆ, ਜਦੋਂ ਦੇਖਦੇ ਧਰਨਾ ਲਾ ਦਿੰਦੇ, ਲੋਕਾਂ ਨੂੰ ਤੰਗ ਕਰਦੇ ਆ। ਠੀਕ ਹੈ ਕਿ ਮੈਂ ਖੁਦ ਵੀ ਮਾਈਕ ਦੇ ਉੱਪਰ ਕਈ ਵਾਰ ਕਿਸਾਨਾਂ ਦੇ ਥੋੜ੍ਹਾ ਜਿਹਾ ਵਿਰੋਧ 'ਚ ਇਹਨਾਂ ਗੱਲਾਂ 'ਚ ਚੱਲ ਜਾਂਦਾ ਹੁੰਦਾ ਵੀ ਹਰ ਧਰਨਾ ਜਾਇਜ਼ ਨਹੀਂ ਹੁੰਦਾ, ਪਰ ਕਈ ਵਾਰ ਧਰਨਾ ਮਜਬੂਰੀ ਵੀ ਹੁੰਦੀ ਆ। ਸੋ ਜਿੱਥੇ ਕਿਸਾਨ ਆਗੂ ਕੁਛ ਗਲਤ ਕਰਦੇ ਆ, ਆਪਾਂ ਠੋਕ ਕੇ ਕਹਿੰਦੇ ਆ ਕਿ ਨਹੀਂ ਆਹ ਜ਼ਿਆਦਾ ਹੋ ਗਿਆ, ਗਲਤ ਹੋ ਗਿਆ, ਪਰ ਜਿੱਥੇ ਉਹਨਾਂ ਦੀ ਮਜਬੂਰੀ ਬਣੀ ਹੋਈ ਆ ਜਾਂ ਜ਼ਰੂਰਤ ਆ, ਫਿਰ ਉੱਥੇ ਨਾਲ ਵੀ ਖੜ੍ਹਨਾ ਪੈਂਦਾ ਆ। ਦੂਸਰਾ ਫਿਰ ਇਹ ਜੇ ਆਪਾਂ ਰਵਨੀਤ ਬਿੱਟੂ ਦਾ ਥੋੜ੍ਹਾ ਜਿਹਾ ਹੋਰ ਹਿਸਾਬ ਕਿਤਾਬ ਦੇਖੀਏ, ਇਹ ਜੇ ਇਹ ਬਿਆਨ ਦਿੰਦੇ ਆ ਕਿ ਕਿਸਾਨ ਆਗੂ ਤਾਲੀਬਾਨਾਂ ਦੇ ਵਾਂਗੂ ਆਪਣਾ ਹੁਕਮ ਚਲਾਉਂਦੇ ਆ, ਤਾਂ ਇਹਦਾ ਮਤਲਬ ਇੱਥੋਂ ਇੱਕ ਹੋਰ ਵੀ ਕਨਸੈਪਟ ਜਾਂ ਐਂਗਲ ਨਿਕਲ ਕੇ ਆਉਂਦਾ ਆ ਕਿ ਕਿਉਂ ਨਾ ਆਪਾਂ ਇਹ ਮੰਨ ਕੇ ਚੱਲੀਏ ਕਿ ਬਿੱਟੂ ਆਪ ਜਦੋਂ ਸ਼ੀਸ਼ੇ ਦੇ ਮੂਹਰੇ ਜਾਂਦੇ ਆ, ਕਿਤੇ ਉਹ ਇਹ ਤਾਂ ਨਹੀਂ ਦੇਖਣ ਲੱਗ ਪਏ ਕਿ ਮੈਂ ਆਉਣ ਵਾਲਾ CM ਹੈ ਪੰਜਾਬ ਦਾ। ਫੀਲਿੰਗ ਲੈਣ 'ਚ ਕੀ ਹਰਜ ਆ? ਮੈਨੂੰ ਲੱਗਦਾ ਕਿ ਜੇ ਉਹ ਇਸ ਐਂਗਲ 'ਤੇ ਫਸੇ ਹੋਏ ਆ, ਉਹ ਹਰ ਰੋਜ਼ ਸ਼ੀਸ਼ੇ ਦੇ ਵਿੱਚ ਦੇਖ ਕੇ ਇਹ ਫੀਲਿੰਗ ਲੈਂਦੇ ਆ ਕਿ ਮੈਂ ਆਉਣ ਵਾਲਾ CM ਆ। ਜੇ ਮੈਂ ਆਉਣ ਵਾਲਾ CM ਆ, ਮੈਂ ਤਾਂ ਆਪਣੀ ਸੀਟ ਨਹੀਂ ਕੱਢ ਸਕਿਆ, ਮੇਰੇ 'ਤੇ ਤਾਂ ਕਿਰਪਾ ਹੋ ਗਈ ਸਾਡੇ ਵੱਡਿਆਂ ਦੀ ਕਿ ਚਲੋ ਕੇਂਦਰੀ ਵਜ਼ੀਰ ਬਣਾ ਦਿੱਤਾ, ਚੱਕ ਕੇ ਰਾਜ ਸਭਾ ਦੇ ਵਿੱਚ ਲੈ ਗਏ ਆ ਅਤੇ ਲੋਕਾਂ 'ਚ ਮਾੜੀ ਮੋਟੀ ਤੂਤੀ ਬੋਲਦੀ ਆ। ਲੇਕਿਨ ਗਿੱਦੜਬਾਹੇ ਚੱਲਦੇ ਹਾਂ ਆਪਾਂ, ਗਿੱਦੜਬਾਹੇ ਸਾਡੇ ਕੋਲ ਬਾਦਲ ਸਾਹਿਬ, ਮਨਪ੍ਰੀਤ ਬਾਦਲ ਸਾਹਿਬ ਖੜ੍ਹੇ ਆ।
ਨਹੀਂ, ਉਹਨਾਂ ਨੇ ਜਿਹੜੇ ਹਾਰ ਦਾ ਵੀ ਠੀਕ ਕਰਾ, ਉਹਨਾਂ ਨੇ ਕਿਸਾਨ ਆਗੂਆਂ ਲਈ ਭੰਨਿਆ ਵੀ ਸਾਨੂੰ ਜਿਹੜੇ ਇਹਨਾਂ ਨੇ ਹਾਂ ਵੀ ਇਹਨਾਂ ਨੇ ਸਾਨੂੰ ਅੰਦਰ ਵੜਨ ਨਹੀਂ ਦਿੱਤਾ, ਨਹੀਂ ਤਾਂ ਭਾਜਪਾ ਤਾਂ ਜਿਹੜੀ ਜਿੱਤਦੀ ਸੀ।
ਹਾਂਜੀ, ਮੈਂ ਉੱਥੇ ਹੀ ਲੈ ਕੇ ਆਉਣ ਲੱਗਾ ਜੀ। ਬਿਲਕੁਲ ਬਿਲਕੁਲ, ਅਤੇ ਉਹੀ ਕਨਸੈਪਟ ਨੂੰ ਮੈਂ ਨਾਲ ਜੋੜਨ ਲੱਗਾ। ਤੁਸੀਂ ਤਾਂ ਆਪਣੀ ਕਿੜ ਕੱਢੀ ਜਾਂਦੇ ਹੋ, ਲੇਕਿਨ ਮੂਹਰੇ ਜਿਮਨੀ ਚੋਣਾਂ ਆ, ਗਿੱਦੜਬਾਹਾ ਦੇ ਵਿੱਚ ਮਨਪ੍ਰੀਤ ਬਾਦਲ ਦਾ ਪੂਰਾ ਜ਼ੋਰ ਲੱਗਾ ਹੋਇਆ, ਸ਼ਹਿਰ ਸਾਹਿਬ ਦਾ ਪੂਰਾ ਜ਼ੋਰ ਲੱਗਾ ਹੋਇਆ ਆ। ਕਦੀ ਕਦੀ ਤਾਂ ਐਂ ਲੱਗਦਾ ਕਿ ਜਿੰਨਾ ਕੁ ਹਿਸਾਬ ਦੇ ਨਾਲ ਉਹ ਇੱਕਦਮ ਉੱਠ ਕੇ ਆਏ ਆ ਅਤੇ ਮੈਨੂੰ ਲੱਗਦਾ ਉੱਥੋਂ ਬਾਜੀ ਮਾਰ ਜਾਣਗੇ। ਚਲੋ ਆਪਾਂ ਨਤੀਜਾ ਹੀ ਦੱਸਦੇ ਕੀ ਹੋਏਗਾ, ਪਰ ਜਿੰਨੀ ਕੁ ਹਵਾ ਚੱਲਦੀ ਆ। ਦੂਜੇ ਪਾਸੇ ਕੇਵਲ ਢਿੱਲੋਂ ਬਰਨਾਲਾ ਦੇ ਵਿੱਚ ਜ਼ੋਰ ਲਾਈ ਬੈਠੇ ਆ। ਠੀਕ ਆ ਜੀ, ਬੰਦੇ ਇਹਨਾਂ ਦੋਨਾਂ, ਇਹ ਦੋ ਇਹਨਾਂ ਦੇ ਹੀ ਆ। ਜੇ ਤੁਹਾਡੇ ਬੰਦਿਆਂ ਦੀ ਜਿੱਤ, ਮਨਪ੍ਰੀਤ ਬਾਦਲ ਅਤੇ ਕੇਵਲ ਢਿੱਲੋਂ ਦੀ ਜਿੱਤ ਤੁਹਾਡੇ ਲਈ ਬਹੁਤ ਜ਼ਰੂਰੀ ਆ ਪੈਰ ਜਮਾਉਣ ਦੇ ਲਈ ਇਸ ਜਿਮਨੀ ਚੋਣਾਂ ਦੇ ਵਿੱਚ, ਤੁਸੀਂ ਜਾਣ ਬੁੱਝ ਕੇ ਤਾਂ ਨਹੀਂ ਕਿਤੇ ਬਿਆਨ ਦੇ ਦਿੰਦੇ ਹੈਗੇ ਵੀ ਕਿਸਾਨ ਆਗੂਆਂ ਦੀ ਜਾਂਚ ਕਰਾਉਣੀ ਆ ਅਤੇ ਕਿਸਾਨ ਆਗੂ ਤਾਂ ਤਾਲੀਬਾਨ ਵਾਂਗੂ ਹੁਕਮ ਚਲਾਉਂਦੇ ਆ। ਇਹਦਾ ਮਤਲਬ ਕੀ ਆ ਕਿ ਕਿਸਾਨ ਆਗੂ ਦੁਬਾਰਾ ਭੜਕ ਜਾਣ। ਜੇ ਕਿਸਾਨ ਆਗੂ ਭੜਕਦੇ ਆ, ਰੋਸਾ ਦਿਖਾਉਂਦੇ ਆ, ਉਹਦਾ ਖਾਮਿਆਜਾ ਕਿਹਨੂੰ ਆ? ਬਿੱਟੂ ਨੂੰ ਖਾਮਿਆਜਾ ਥੋੜ੍ਹਾ ਆ। ਮਨਪ੍ਰੀਤ ਬਾਦਲ ਨੂੰ ਗਿੱਦੜਬਾਹੇ ਦੇ ਵਿੱਚ ਖਾਮਿਆਜਾ ਆਇਆ ਅਤੇ ਕੇਵਲ ਢਿੱਲੋਂ ਨੂੰ ਬਰਨਾਲਾ ਦੇ ਵਿੱਚ ਖਾਮਿਆਜਾ ਆਇਆ। ਕਿਤੇ CM ਦਾ ਚਿਹਰਾ ਸ਼ੀਸ਼ੇ ਦੇਖਦੇ ਦੇਖਦੇ ਇਹ ਤਾਂ ਨਹੀਂ ਹੁਣ ਆ ਗਿਆ ਕਿ ਭਾਈ ਜੇ ਇਹਨਾਂ ਦੇ ਵਿੱਚੋਂ ਕੋਈ ਬਣ ਗਿਆ ਨਾ, ਉਸ ਤੋਂ ਬਾਅਦ ਬਿੱਟੂ ਦੇ ਉੱਪਰ ਫਿਰ ਸ਼ਾਇਰ ਆ ਜਾਏਗਾ ਜਾਂ ਫਿਰ ਢਿੱਲੋਂ ਆ ਜਾਏਗਾ, ਅਤੇ ਬਿੱਟੂ ਹੋਣੀ ਫਿਰ ਕਿੱਥੇ ਜਾਣਗੇ।
ਇੱਕ ਤਾਂ ਇਹ ਕਨਸੈਪਟ ਹੋ ਸਕਦਾ ਆ। ਦੂਸਰਾ ਹੁਣ ਜਿਹੜਾ ਇਹਨਾਂ ਨੇ ਕਿਹਾ, ਜਿਹੜਾ ਆਪਾਂ ਗੱਲ ਕੀਤੀ ਆ ਕਿ ਇਹਨਾਂ ਦੇ ਜੀ ਇਹ ਤਾਂ ਜੀ ਬੜੇ ਬੜੇ ਸ਼ੈਲਰ ਮਾਲਕ ਵੀ ਆ, ਤਾਂ ਦੱਸਦੇ ਨਹੀਂ ਆਪਣੇ ਆਪ ਨੂੰ, ਇਹ ਤਾਂ ਬੜੇ ਬੜੇ ਆੜ੍ਹਤੀਏ ਵੀ ਆ। ਪਹਿਲੀ ਗੱਲ ਤਾਂ ਤੁਸੀਂ ਜਾਂਚ ਕਰਾਉਣੀ ਸੀ ਤਾਂ ਕਰਵਾ ਲੈਂਦੇ। ਦੂਸਰੀ ਗੱਲ ਹੈ ਕਿ ਸਮਾਜਿਕ ਪੱਖ ਤੋਂ ਜੇ ਆਪਾਂ ਗੱਲ ਕਰੀਏ, ਚਾਹੇ ਉਹ ਕਿਸਾਨ ਹੈ ਤੇ ਚਾਹੇ ਉਹ ਕੋਈ ਆਮ ਆਦਮੀ ਆ, ਆਮ ਆਦਮੀ ਮਤਲਬ ਕਿ ਕੋਈ ਜਨ ਸਧਾਰਨ ਆ, ਜੇ ਉਹਨੇ ਕੋਈ ਸਰਮਾਇਆ ਬਚਾ ਲਿਆ ਜਾਂ ਉਹਨੇ ਕੋਈ ਮਿਹਨਤ ਕੀਤੀ ਹੈ ਜਾਂ ਖੇਤੀ ਦੇ ਵਿੱਚ ਉਹਨੇ ਕੋਈ ਤਰੱਕੀ ਕਰਕੇ ਕਿਸ ਤਰ੍ਹਾਂ ਆਪਣੇ ਆਪ ਨੂੰ ਇੰਨੇ ਜੋਗਾ ਕਰ ਲਿਆ ਕਿ ਮੈਂ ਇੱਕ ਸ਼ੈਲਰ ਮਾਲਕ ਬਣ ਸਕਦਾ ਜਾਂ ਵੱਡਾ ਆੜ੍ਹਤੀਆ ਬਣ ਸਕਦਾ, ਤਾਂ ਇਹਦੇ ਵਿੱਚ ਦੋਸ਼ ਕੀ ਆ? ਉਹਨੂੰ ਬਣਨ ਦਿਓ, ਉਹਨੂੰ ਹੋਰ ਤਰੱਕੀ ਕਰਨ ਦਿਓ। ਕਿਤੇ ਇਹ ਤਾਂ ਨਹੀਂ ਹੈਗਾ ਕਿ ਆਹ ਵਾਲਾ ਕਨਸੈਪਟ ਪਾ ਕੇ ਜੱਟ ਵਰਸਸ ਵਪਾਰੀ, ਜੱਟ ਵਰਸਸ ਐਸਸੀ ਪੋਲਰਾਈਜੇਸ਼ਨ ਕਰਵਾਈ ਜਾ ਰਹੀ ਆ, ਡੱਬਾ ਬੰਦ ਕੀਤਾ ਜਾ ਰਿਹਾ ਹੈ। ਸੋ ਮੇਰੇ ਹਿਸਾਬ ਦੇ ਨਾਲ ਇਹ ਵੀ ਇੱਕ ਰਾਜਨੀਤਿਕ ਬਿਆਨ ਆ। ਸਾਡੇ ਕਿਸਾਨ ਆਗੂਆਂ ਨੂੰ, ਸਭ ਤੋਂ ਪਹਿਲਾਂ ਕਿਸਾਨ ਆਗੂਆਂ ਨੂੰ ਇਸ ਜਿਮਨੀ ਚੋਣਾਂ ਦੇ ਵਿੱਚ ਇਹ ਸਿੱਖ ਲੈਣਾ ਚਾਹੀਦਾ, ਸਮਝ ਲੈਣਾ ਚਾਹੀਦਾ ਕਿ ਅਗਰ ਰਵਨੀਤ ਬਿੱਟੂ ਇੱਕ ਕੇਂਦਰੀ ਵਜ਼ੀਰ ਹੋਣ ਤੇ ਇੰਨਾ ਖੁੱਲ੍ਹਾ ਬੋਲ ਸਕਦਾ ਆ, ਇਹਨੂੰ ਚੰਗੀ ਤਰ੍ਹਾਂ ਸਮਝ ਲਓ ਕਿ ਇਹ ਪੋਲਰਾਈਜੇਸ਼ਨ ਦਾ ਇੱਕ ਸਿੱਟਾ ਆ ਕਿ ਬੀਜੇਪੀ ਕਹਿੰਦੀ ਵੀ ਇੱਦਾਂ ਕਰੋ, ਇਹਨਾਂ ਪੋਲਰਾਈਜੇਸ਼ਨ ਹੋ ਜਾਏਗੀ, ਇਹਦਾ ਬੈਨੀਫਿਟ ਸਾਨੂੰ ਹੋ ਜਾਏਗਾ, ਜਾਂ ਆਪਣੇ ਆਪ ਨੂੰ ਜਿਹੜਾ ਚਿਹਰਾ ਦਿਸਦਾ ਸੀਐਮ ਦਾ ਕਿ ਇਹਨਾਂ ਨੂੰ ਠਿੱਬੀ ਲਾਉਣ ਨੂੰ ਫਿਰਦਾ ਆ। ਸੋ ਇਹਨਾਂ ਦੋਨਾਂ ਚੋਂ ਇੱਕ ਕਾਰਨ ਤਾਂ ਹੋ ਸਕਦਾ ਆ। ਇਹ ਬਿੱਟੂ ਨੂੰ ਸਮਝਣ ਦੀ ਲੋੜ ਨਹੀਂ, ਕੇਂਦਰ ਨੂੰ ਸਮਝਣ ਦੀ ਲੋੜ ਨਹੀਂ, ਜਨਸਧਾਰਨ ਨੂੰ ਸਮਝਣ ਦੀ ਲੋੜ ਹੈ ਤੇ ਕਿਸਾਨ ਆਗੂ ਨੂੰ ਸਮਝਣ ਦੀ ਲੋੜ ਨਹੀਂ, ਸਮਝਣ ਦੀ ਲੋੜ ਹੈ
ਬਿਲਕੁਲ। ਤੇ ਜਦੋਂ ਸਿਆਸਤ ਦੇ ਵਿੱਚ ਕਹਿੰਦੇ ਹੁੰਦੇ ਆ ਵੀ ਹਰ ਚੀਜ਼ ਜਿਹੜੀ ਆ ਜਾਇਜ਼ ਹੀ ਆ, ਤੇ ਇਹਨਾਂ ਨੂੰ ਜਾਇਜ਼ ਹੀ ਮੰਨਿਆ ਜਾਵੇ ਜੋ ਕਹਿੰਦੇ ਆ, ਤੇ ਨਤੀਜੇ ਜਿਹੜੇ ਆ ਸਾਹਮਣੇ ਆ ਜਾਣੇ ਆ।
ਜੀ।
ਤੇ ਨਤੀਜਿਆਂ ਦੀ ਗੱਲ ਆਪਾਂ ਕਰ ਲਈਏ ਤੇ ਕਿਸਾਨਾਂ ਦੀ ਤੁਸੀਂ ਗੱਲ ਕੀਤੀ ਹੈ, ਇੱਕ ਨਤੀਜਾ ਤਾਂ ਇਹ ਨਿਕਲ ਗਿਆ ਵੀ 11 ਨਵੰਬਰ ਤੋਂ 326 ਮੰਡੀਆਂ ਬੰਦ ਹੋ ਗਈਆਂ।
ਜੀ।
ਕੀ ਗੱਲ, ਝੋਨਾ ਚੱਕ ਹੋ ਗਿਆ?
ਵੈਸੇ ਹਜੇ ਨਾ ਪ੍ਰਮੁੱਖ ਜਿਹੜੇ ਮੀਡੀਆ ਸਮੂਹ ਆ ਪ੍ਰਿੰਟ ਦੇ ਤੇ ਇਲੈਕਟ੍ਰੋਨਿਕ ਦੇ ਵਿੱਚ ਹਜੇ ਇਹ ਖਬਰ ਨਸ਼ਰ ਹੀ ਹੋਈ ਆ, ਤੁਸੀਂ ਚੱਕ ਲਈ ਮੇਰੇ ਖਿਆਲ, ਤੇ ਮੈਨੂੰ ਲੱਗਦਾ ਮੇਰਾ ਜ਼ੋਰ ਲਵਾਉਂਗੇ ਹੁਣ ਤੁਸੀਂ। ਬੜੀ ਇਹ ਵੀ ਹਾਸੋਹੀਣੀ ਗੱਲ ਆ ਕਿ ਇੱਕ ਪਾਸੇ ਤਾਂ ਕਟਾਰੂ ਚੱਕ ਹੁਣੀ ਕਹਿੰਦੇ ਆ ਵੀ ਹਜੇ ਅਸੀਂ ਖਰੀਦ ਤਾਂ ਕਰ ਲਈ ਆ, ਲੇਕਿਨ ਹਜੇ ਚੁਕਾਈ ਲਿਫਟਿੰਗ ਬਾਕੀ ਪਈ ਆ। ਦੂਸਰਾ ਨਾਲੇ ਤੁਸੀਂ ਇਹ ਬਿਆਨ ਦਿੰਦੇ ਹੋ ਕਿ ਅਸੀਂ 326 ਖਰੀਦ ਏਜੰਸੀ ਯਾਨੀ ਕਿ ਮੰਡੀਆਂ ਬੰਦ ਕਰਨ ਲੱਗੇ ਆ 11 ਨਵੰਬਰ ਤੋਂ, ਮਤਲਬ ਕਿ ਕੱਲ੍ਹ ਤੋਂ ਬੰਦ ਹੋ ਗਈਆਂ ਇਹ, ਇਹਦਾ ਮਤਲਬ ਉੱਥੋਂ ਖਰੀਦ ਨਹੀਂ ਹੋਏਗੀ। ਸੋ ਇਹਦਾ ਮਤਲਬ ਤੁਸੀਂ ਕਿਤੇ ਜਾਣਬੁੱਝ ਕੇ ਕੋਈ ਨਵਾਂ ਸਿਆਪਾ ਕਿਸਾਨਾਂ ਦੇ ਨਾਲ ਦੁਬਾਰਾ ਖੜ੍ਹਾ ਕਰਨ ਲੱਗੇ ਆ ਕਿ ਜਾਂ ਤੁਹਾਡੀ ਕੋਈ ਹੋਰ ਮਨਸ਼ਾ ਆ। ਸੋ ਇਸ ਸਥਿਤੀ ਉੱਪਰ ਆਪਾਂ ਨੂੰ ਗੱਲ ਕਰਨੀ ਪੈਣੀ ਆ। ਇਹ ਜਿਹੜੀ ਸਿਰਫ ਕਹਿ ਲਓ ਕਿ ਜਿਹੜੀ ਖਬਰ ਨਿਕਲ ਕੇ ਆਈ ਆ, ਇਹ ਨਿਕਲ ਕੇ ਆਈ ਆ ਚਰਨਜੀਤ ਸਿੰਘ ਭੁੱਲਰ ਹੋਣਾਂ ਨੇ ਇਹਦੇ ਉੱਪਰ ਕੁਛ ਲਿਖਿਆ, ਉੱਥੋਂ ਇਹ ਖਬਰ ਨਿਕਲ ਕੇ ਆਈ ਆ। ਹੋ ਸਕਦਾ ਇਹ ਦੱਬੀ ਰਹਿ ਜਾਂਦੀ, ਉਦੋਂ ਪਤਾ ਲੱਗਦਾ ਜਦੋਂ ਉੱਥੇ ਖੱਜਲ ਖੁਆਰੀ ਹੋਣ ਲੱਗ ਪੈਂਦੀ। ਫੂਡ ਤੇ ਸਿਵਲ ਸਪਲਾਈ ਮਹਿਕਮੇ ਨੇ 9 ਨਵੰਬਰ ਨੂੰ ਇੱਕ ਚਿੱਠੀ ਨਿਕਲੀ ਆ, ਉਹਦੇ ਵਿੱਚ ਇਹਦਾ ਖੁਲਾਸਾ ਆਇਆ ਤੇ ਉਹਦੇ ਉੱਪਰ ਚਰਚਾ ਕੀਤੀ ਇਹਨਾਂ ਨੇ ਭੁੱਲਰ ਸਾਹਿਬ ਨੇ। ਉਹਦੇ ਵਿੱਚ ਕੀ ਲਿਖਿਆ, ਕਹਿੰਦੇ ਜਿਹੜਾ ਗ੍ਰੇਡ ਏ ਦਾ ਝੋਨਾ ਆ ਸਰਕਾਰੀ ਖਰੀਦ ਉਹਦੀ ਬੰਦ ਕਰ ਦਿਓ, ਇਹ ਹੁਕਮ ਦੇ ਦਿੱਤੇ ਆ ਇਸ ਚਿੱਠੀ ਦੇ ਵਿੱਚ। ਦੂਜੇ ਪਾਸੇ ਸੂਬੇ ਦੇ 10 ਜ਼ਿਲ੍ਹਿਆਂ ਦੇ 326 ਖਰੀਦ ਕੇਂਦਰਾਂ ਨੂੰ ਬੰਦ ਕਰਨ ਦੇ ਹੁਕਮ ਹੈ ਜਿਹੜਾ ਤੁਸੀਂ ਕਿਹਾ ਆ। ਇਹਨਾਂ ਕੇਂਦਰਾਂ ਦੇ ਵਿੱਚ 11 ਨਵੰਬਰ ਤੋਂ ਖਰੀਦ ਹੋਣੀ ਬੰਦ ਹੋ ਜਾਏਗੀ, ਕੱਲ੍ਹ ਤੋਂ ਬੰਦ ਹੋ ਗਈ। ਹੁਣ ਇਹਦੇ ਵਿੱਚ ਇਹਨਾਂ ਨੇ ਕੈਟਾਗਰੀਆਂ ਕਿੰਨੀਆਂ ਕੁ ਬਣਾਈਆਂ ਆ? ਪਟਿਆਲੇ ਦੇ ਵਿੱਚ 83 ਬਣਦੇ ਆ ਜੀ, ਫਾਜ਼ਿਲਕਾ ਦੇ ਵਿੱਚ 66 ਬਣਦੇ ਆ, ਜਲੰਧਰ ਦੇ 43, ਅੰਮ੍ਰਿਤਸਰ ਦੇ 41, ਕਪੂਰਥਲਾ ਦੀਆਂ 30 ਮੰਡੀਆਂ ਖਰੀਦ ਕੇਂਦਰ ਤੇ ਗੁਰਦਾਸਪੁਰ ਦੀਆਂ 20, ਹੁਸ਼ਿਆਰਪੁਰ ਦੇ 12, ਰੋਪੜ ਦੇ 4 ਤੇ ਤਰਨਤਾਰਨ ਦੇ 16 ਤੇ ਸ਼ਹੀਦ ਭਗਤ ਸਿੰਘ ਨਗਰ 20 ਵਿੱਚ ਇਹਨਾਂ ਨੇ ਸ਼ਾਮਲ ਕੀਤਾ। ਕਹਿੰਦੇ 11 ਉਹਦੀਆਂ ਵੀ ਖਰੀਦ ਕੇਂਦਰ ਮੰਡੀਆਂ ਬੰਦ ਕਰ ਦਿਓ। ਯਾਨੀ ਕਿ ਕਿੰਨੇ ਉੱਥੇ ਕਿੰਨੇ ਕੁ ਪਿੰਡ ਆਉਂਦੇ ਆ, ਉਹਨਾਂ ਨੂੰ ਵੀ ਇਹ ਖੱਜਲ ਕਰਨ ਦੇ ਵਿੱਚ ਤੁਰੇ ਹੋਏ ਆ। ਤੇ ਜੇ ਹੁਣ ਖਰੀਦ ਕੇਂਦਰ ਇਹ ਬੰਦ ਹੋ ਜਾਂਦੇ, ਇਹਦਾ ਮਤਲਬ ਕਿਸਾਨਾਂ ਦੇ ਨਾਲ ਇਹ ਸਿੱਧਾ ਸਿਆਪਾ ਆ। 1 ਅਕਤੂਬਰ ਨੂੰ ਤੁਹਾਡੀ ਖਰੀਦ ਸ਼ੁਰੂ ਹੋਈ ਸੀਗੀ, 25-26 ਅਕਤੂਬਰ ਤੱਕ ਸੜਕਾਂ ਤੇ ਧਰਨੇ ਲੱਗਦੇ ਰਹੇ ਆ ਜਾਂ ਰੌਲਾ ਹੀ ਪੈਂਦਾ ਰਿਹਾ ਆ, ਤੇ ਉਹ ਤੋਂ ਬਾਅਦ ਦੀਵਾਲੀ ਤੱਕ ਹਾਲਾਤ ਤੁਹਾਡੇ ਫਿਰ ਵੀ ਖਰਾਬ ਹੀ ਰਹੇ ਆ। ਤੇ ਹੁਣ ਤੁਸੀਂ ਕਹਿੰਦੇ ਕਿ ਇਹਨਾਂ ਦੀ ਮੰਡੀਆਂ ਦੇ ਵਿੱਚ ਖਰੀਦ ਬੰਦ ਕਰ ਦਿਓ। ਮੈਨੂੰ ਸਮਝ ਨਹੀਂ ਆਉਂਦੀ ਕਿ ਇਹ ਸੂਬਾ ਸਰਕਾਰ ਦੀ ਨਲਾਇਕੀ ਆ ਕਿ ਕੇਂਦਰ ਵਾਲੇ ਇਹਨਾਂ ਦੇ ਗਲ 'ਚ ਵਿੱਚ ਹੱਥ ਪਾ ਦਿੰਦੇ ਆ ਕਿ ਨਹੀਂ, ਇੱਕ ਆਹ ਵੀ ਹੁਣ ਜੱਬ ਪਾ ਦਿਓ।
ਜੀ। ਤੇ ਅੱਗੇ ਸਮਾਂ ਵੀ ਕਾਫੀ ਹੋ ਗਿਆ, ਲਾਸਟ ਇੱਕ ਹੋਰ ਚਰਚਾ ਵਿਸ਼ਾ ਜਿਹੜਾ ਆ ਛੋਹ ਲੈਂਦੇ ਹਾਂ, ਜਾਂਦੇ ਜਾਂਦੇ ਉਹਦੇ ਉੱਤੇ ਵੀ ਆਪਣੇ ਵਿਚਾਰ ਜ਼ਰੂਰ ਦੇ ਦਿਓ।
ਜੀ
ਪੰਜਾਬ ਤੇ ਹਿਮਾਚਲ ਪ੍ਰਦੇਸ਼ ਦਾ ਅੜਿੱਕਾ ਫੇਰ ਪੈ ਗਿਆ। ਪੰਜਾਬ ਤੇ ਹਰਿਆਣੇ ਦੇ ਤਾਂ ਅੜਿੱਕੇ ਬਹੁਤ ਤਰ੍ਹਾਂ ਦੇ ਹੈਗੇ ਆ, ਤੇ ਹੁਣ ਸ਼ੈਨਨ ਪ੍ਰੋਜੈਕਟ ਜਿਹੜਾ ਆ ਉਹਦੇ ਉੱਤੇ ਵੀ ਇਹ ਜਿਹੜਾ ਹਿਮਾਚਲ ਪ੍ਰਦੇਸ਼ ਆ ਅੱਖਾਂ ਦਿਖਾਉਣੀਆਂ ਸ਼ੁਰੂ ਕਰ ਦਿੱਤੀਆਂ ਪੰਜਾਬ ਨੂੰ।
ਜੀ। ਇਹ ਪਹਿਲੀ ਵਾਰ ਤਾਂ ਅੱਖਾਂ ਦਿਖਾਈਆਂ ਨਹੀਂ ਹੈਗੀਆਂ, ਹਰਿਆਣਾ ਵੀ ਦਿਖਾਈ ਜਾਂਦਾ, ਯੂਪੀ ਵੀ ਦਿਖਾਈ ਜਾਂਦਾ ਤੇ ਹਿਮਾਚਲ ਹੁਣ ਨਵੀਆਂ ਨਵੀਆਂ ਅੱਖਾਂ ਦਿਖਾਉਂਦਾ ਆ।
ਜੀ
ਹੋ ਸਕਦਾ ਕਿ ਹੁਣ ਉਹ ਜਿਹੜੇ ਉੱਥੇ ਲੀਡਰ ਨਵੇਂ ਜਿੱਤ ਕੇ ਆਏ ਹੋ ਜਾਂ ਲੀਡਰਨੀਆਂ ਜਿੱਤ ਕੇ ਆਈਆਂ ਆ, ਉਹਨਾਂ ਨੇ ਵੀ ਆਪਣੀ ਕਿੜ ਵਗੈਰਾ ਕੱਢਣੀ ਆ। ਪਰ ਇਹ ਕਿੜ ਮੈਨੂੰ ਲੱਗਦਾ ਕਿ ਜਦੋਂ ਕਹਿੰਦੇ ਉਹਨਾਂ ਵੀ ਕਮਿਊਨੀਕੇਸ਼ਨ ਗੈਪ ਪੈ ਜਾਵੇ ਕਿ ਅਸੀਂ ਜੇ ਬੈਠੇ ਹਾਂ ਤਾਂ ਚੱਜ ਦੀ ਗੱਲ ਕਰਨੀ ਨਹੀਂ, ਤੂੰ ਤੂੰ ਮੈਂ ਮੈਂ ਕਰਨੀ ਆ, ਅੱਵਲ ਅਸੀਂ ਬੈਠਣਾ ਵੀ ਹੈ ਨਹੀਂਗਾ, ਉਦੋਂ ਇਹ ਸਮੱਸਿਆਵਾਂ ਆਉਂਦੀਆਂ। ਛੋਟੇ ਜਿਹੇ ਸ਼ਬਦਾਂ ਦੱਸ ਦਿੰਦਾ, ਇਹਨੂੰ ਆਪਾਂ ਸ਼ਾਨਨ ਪ੍ਰੋਜੈਕਟ ਕਹਿੰਦੇ ਹਾਂ। ਬਿਜਲੀ ਦਾ ਪ੍ਰੋਜੈਕਟ ਸੀਗਾ। ਇਹਦੇ ਵਿੱਚ ਕੀ ਆ, ਇਹ ਜਿਹੜਾ ਪ੍ਰੋਜੈਕਟ ਜਦ ਇੰਡੀਆ ਆਜ਼ਾਦ ਹੋਇਆ ਨਾ ਉਦੋਂ ਦਾ ਪ੍ਰੋਜੈਕਟ ਨਹੀਂ ਹੈਗਾ, ਅੰਗਰੇਜ਼ਾਂ ਦੇ ਸਮੇਂ ਦਾ ਇਹ ਪ੍ਰੋਜੈਕਟ ਸਾਈਨ ਹੋਇਆ ਆ। ਅੰਗਰੇਜ਼ਾਂ ਨੇ ਉਦੋਂ ਕੀ ਕਿਹਾ ਸੀਗਾ ਕਿ ਪੰਜਾਬ ਨੇ ਤਕਰੀਬਨ ਕਹਿ ਲਓ ਵੀ ਇਹ ਜਿਹੜਾ ਪ੍ਰੋਜੈਕਟ ਆ 99 ਸਾਲਾਂ ਲਈ ਹਿਮਾਚਲ ਤੋਂ ਲੀਜ਼ 'ਤੇ ਲੈ ਲਿਆ ਬਿਜਲੀ ਦਾ ਪ੍ਰੋਜੈਕਟ। ਤੇ ਇਹਦੀ ਹੁਣ ਜਿਹੜੀ ਲੀਜ਼ ਆ ਦਲਜੀਤ ਜੀ, ਉਹ 2023 ਦੇ ਵਿੱਚ ਖਤਮ ਹੋ ਗਈ ਆ। ਹਿਮਾਚਲੀ ਇਹ ਕਹਿੰਦੇ ਆ ਕਿ ਪ੍ਰੋਜੈਕਟ ਹੁਣ ਸਾਡਾ ਵਾਪਸ ਕਰ ਦਿਓ, ਤੁਹਾਡਾ ਕੰਮ ਖਤਮ ਹੋ ਗਿਆ, ਕਿ ਸਾਨੂੰ ਇਹ ਸਾਡੇ ਅੰਡਰ ਕਰ ਸਾਡਾ ਅਧਿਕਾਰ ਆ। ਪੰਜਾਬ ਵਾਲੇ ਕਹਿੰਦੇ ਆ ਵੀ ਜਰਾ ਭਲਿਓ ਲੋਕੋ, ਅੰਗਰੇਜ਼ਾਂ ਦੇ ਸਮੇਂ ਜਿਹੜੀਆਂ ਡੀਲਾਂ ਸਾਈਨ ਹੋਈਆਂ ਆ ਉਹਨੂੰ ਆਪਣੇ 'ਤੇ ਕਿਉਂ ਥੋਪੀ ਜਾਂਦੇ ਆ? ਜੇ ਤੁਸੀਂ ਇਹਨੂੰ ਬੰਦ ਬੁੰਦ ਕਰਵਾਉਣਾ ਹੀ ਆ, 99 ਸਾਲ ਗਿਣਨੇ ਹੀ ਆ, ਭਾਈ 47 ਤੋਂ ਬਾਅਦ ਗਿਣਨੇ ਸ਼ੁਰੂ ਕਰੋ। 47 ਤੋਂ ਬਾਅਦ ਵੀ ਕਿਉਂ ਗਿਣਨੇ ਸ਼ੁਰੂ ਕਰੋ? ਜਦੋਂ ਤੁਸੀਂ ਸਾਡੇ ਤੋਂ ਅਲੱਗ ਹੋਏ ਸੀਗੇ ਉਦੋਂ ਤੋਂ ਗਿਣਨੇ ਸ਼ੁਰੂ ਕਰੋ, ਫਿਰ ਤੁਹਾਡੇ ਨਾਲ ਅਸੀਂ ਬਹਿ ਕੇ ਗੱਲ ਕਰਾਂਗੇ। ਸੋ ਇਹਦੇ ਬਾਬਤ ਹੁਣ ਉਹ ਕਹਿੰਦੇ ਆ ਵੀ ਅਸੀਂ ਸੁਪਰੀਮ ਕੋਰਟ ਜਾਵਾਂਗੇ, ਰਿਟ ਪਾਵਾਂਗੇ, ਇਹ ਕਹਿੰਦੇ ਆ ਵੀ ਅਸੀਂ ਵੀ ਅੜ ਗਏ ਫਿਰ।
ਜੀ। ਤੇ ਰਿਟਾਂ ਪਹਿਲਾਂ ਹੀ ਬਹੁਤ ਪਈਆਂ ਆ, ਤੇ ਇਹ ਵੀ ਇੱਕ ਚਲੋ ਰਿਟ ਜਿਹੜਾ ਆ ਮਸਲਾ ਹੋ ਜਾਏਗਾ। ਪਰ ਧਿਆਨ ਦੇਣ ਦੀ ਲੋੜ ਆ ਕਿ ਜਿੰਨੇ ਵੀ ਅੱਜ ਦੇ ਜਿਹੜੇ ਆਪਾਂ ਵਿਸ਼ੇ ਵਿਚਾਰੇ ਆ, ਇਹ ਇੱਕ ਜਨਤਾ ਨੂੰ ਅਵੇਅਰ ਕਰਨ ਦਾ ਵੀ ਮੁੱਦਾ ਹੈਗਾ ਕਿ ਤੁਸੀਂ ਇਹਨਾਂ ਦੇ ਬਾਰੇ ਤੁਸੀਂ ਕੀ ਸੋਚਦੇ ਹੋ, ਕਿਉਂਕਿ ਅਸੀਂ ਇੱਕ ਕੰਨ 'ਚ ਪਾਉਂਦੇ ਹਾਂ, ਦੂਜੇ ਪਾਸੇ ਕੱਢ ਦਿੰਦੇ ਹਾਂ ਜਾਂ ਗਾਇਬ ਗਾਹੇ ਇਹਨਾਂ ਚੀਜ਼ਾਂ ਨੂੰ ਅਸੀਂ ਇਗਨੋਰ ਕਰ ਦਿੰਦੇ ਹਾਂ।
ਜੀ,
ਅਤੇ ਸਾਡੇ ਇਸ ਪ੍ਰੋਗਰਾਮ ਦਾ ਵਿਸ਼ਾ ਇਹੀ ਆ ਕਿ ਤੁਸੀਂ ਉਹਨਾਂ ਚੀਜ਼ਾਂ ਦੇ ਬਾਰੇ ਸੋਚਣਾ ਸ਼ੁਰੂ ਕਰੋ ਕਿ ਕੀ ਆਉਣ ਵਾਲੀ ਜਿਹੜੀ ਪੀੜ੍ਹੀ ਆ ਜਾਂ ਸਾਡਾ ਆਉਣ ਵਾਲਾ ਟਾਈਮ ਹੈ, ਕਿ ਉਹਦੇ ਉੱਤੇ ਇਹਨਾਂ ਚੀਜ਼ਾਂ ਦਾ ਪ੍ਰਭਾਵ ਤਾਂ ਨਹੀਂ ਪਏਗਾ। ਅਤੇ ਇਸੇ ਉਮੀਦ ਦੇ ਨਾਲ ਕਿ ਤੁਸੀਂ ਇਹ ਪ੍ਰੋਗਰਾਮ ਲਾਈਕ ਕਰੋਗੇ ਅਤੇ ਆਪਣੀ ਫੀਡਬੈਕ ਤੁਸੀਂ ਸਾਂਝੀ ਕਰ ਸਕਦੇ ਹੋ ਇੰਡੋਸ ਪ੍ਰਾਈਮ ਦੇ ਜ਼ਰੀਏ। ਅਤੇ ਮੈਨੂੰ ਅਤੇ ਹਰਜੀਤ ਲਸਾੜਾ ਜੀ ਨੂੰ ਹੁਣ ਦਿਓ ਇਜਾਜ਼ਤ, ਮਿਲਾਂਗੇ ਅਗਲੇ ਪ੍ਰੋਗਰਾਮ ਦੇ ਵਿੱਚ, ਉਦੋਂ ਤੱਕ ਆਪਣਾ ਖਿਆਲ ਰੱਖਿਓ, ਰੱਬ ਰਾਖਾ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।